ਜੈ ਵਾਲਮੀਕੀ, ਹਰ ਹਰ ਵਾਲਮੀਕੀ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਯੂਨੀਵਰਸਲ ਪ੍ਰੈਸ ਕਲੱਬ ਰਜਿਸਟਰਡ ਵੱਲੋਂ ਭਗਵਾਨ ਸ਼੍ਰੀ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਤੇ 4, 5 ਔਰ 6 ਅਕਤੂਬਰ ਨੂੰ ਲੁਧਿਆਣਾ ਵਿੱਚੋਂ ਇਤਿਹਾਸਿਕ ਜਿਹੜੀ ਯਾਤਰਾ ਨਿਕਲਦੀ ਹੈ, ਸ਼ੋਭਾ ਯਾਤਰਾ ਨਿਕਲਦੀ ਹੈ, ਉਹਦੇ ਉਪਲਕਸ਼ ਦੇ ਵਿੱਚ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਕੁਝ ਆਪਣੀ ਉਸ ਦਸਵੰਧ ਦੇ ਵਿੱਚੋਂ ਕੁਝ ਸੇਵਾ ਜਿਹੜੀ ਲਾਈ ਗਈ ਹੈ, ਲੰਗਰ ਸੇਵਾ ਹੋਊਗੀ ਤੇ ਉਹ ਟਾਈਮਿੰਗ ਕੀ ਰਹੂਗਾ, ਤਾਂ ਮੇਰੇ ਨਾਲ ਇਸ ਟਾਈਮ ਯੂਨੀਵਰਸਲ ਪ੍ਰੈਸ ਕਲੱਬ ਦੇ ਜਿਹੜੇ ਮੁੱਖ ਸੰਚਾਲਕ ਹੈ। ਜਿਹੜੀ ਦੱਸ ਦਈਏ ਪਹਿਲਾਂ 4, 5, 6 ਅਕਤੂਬਰ ਜਿਹੜੀ ਯਾਤਰਾ ਨਿਕਲਣੀ ਹੈ, ਉਸ ਸੰਬੰਧ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਜਿਹਦੇ ਫਿਰ ਜਿਹੜੀ ਸਾਰਾ ਇਹਦੇ ਮੁੱਦੇ ਦੇ ਉੱਪਰ ਜਿਹੜੀ ਕਿੱਦਾਂ ਯਾਤਰਾ ਨਿਕਲੂ ਤੇ ਟਾਈਮਿੰਗ ਕੀ ਹੋਊਗਾ, ਤਾਂ ਇਸ ਦੇ ਸਾਰੀ ਜਿਹੜਾ ਵਿਸਥਾਰ ਨਾਲ ਮੇਰੇ ਨਾਲ ਪ੍ਰਧਾਨ ਜੀ ਡੀਪੀ ਖੋਸਲਾ ਜੀ ਵਿਸਥਾਰ ਨਾਲ ਦੱਸਣਗੇ।
ਸਭ ਤੋਂ ਪਹਿਲਾਂ ਤਾਂ ਯੂਨੀਵਰਸਲ ਪ੍ਰੈਸ ਕਲੱਬ ਦੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੰਦੀਪ ਸ਼ਰਮਾ ਜੀ, ਕੈਸ਼ੀਅਰ ਰਜਿੰਦਰ ਧਵਨ ਜੀ ਔਰ ਪਿੱਛੇ ਦੋਨੇ ਮਹਾਮੰਤਰੀ ਔਰ ਪੂਰੀ ਟੀਮ ਜਿਹੜੀ ਬੈਠੀ ਹੈ। ਇਸ ਵਾਰ ਯੂਨੀਵਰਸਲ ਪ੍ਰੈਸ ਕਲੱਬ ਨੇ ਇੱਕ ਫੈਸਲਾ ਕੀਤਾ ਕਿ ਲੁਧਿਆਣਾ ਸ਼ਹਿਰ ਜਿਹੜਾ ਹੈ ਸਾਰੇ ਧਰਮਾਂ ਦਾ ਸ਼ਹਿਰ ਹੈ ਔਰ ਹਰੇਕ ਧਰਮ ਜਿਹੜਾ ਹੈ ਇੱਥੇ ਬੜਾ ਪ੍ਰਫੁੱਲਤ ਹੁੰਦਾ ਹੈ ਔਰ ਉਸ ਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਲੋਕਾਂ ਨੇ ਬੈਠ ਕੇ ਫੈਸਲਾ ਕੀਤਾ ਵੀ ਹਰੇਕ ਯਾਤਰਾ ਦੇ ਉੱਤੇ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਉਸ 'ਤੇ ਲੰਗਰ ਲਗਾਏ ਜਾਣਗੇ ਔਰ ਉਹਨਾਂ ਦਾ ਸਵਾਗਤਮ ਜਿਹੜਾ ਕੀਤਾ ਜਾਵੇਗਾ। ਤੋ ਇਸ ਲੜੀ ਤਹਿਤ 7 ਅਕਤੂਬਰ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜੋ ਪਾਵਨ ਪ੍ਰਗਟ ਉਤਸਵ ਆ ਰਿਹਾ, ਉਸ ਦੇ ਉਪਲਕਸ਼ ਦੇ ਵਿੱਚ ਲੁਧਿਆਣੇ ਸ਼ਹਿਰ ਦੇ ਵਿੱਚ ਵੱਖ-ਵੱਖ ਇਲਾਕਿਆਂ ਤੋਂ ਸ਼ੋਭਾ ਯਾਤਰਾ ਨਿਕਲਦੀਆਂ ਹਨ। ਪਰ ਜ਼ਿਆਦਾ ਜੋ ਸ਼ੋਭਾ ਯਾਤਰਾ ਹੈ ਉਹ ਜੋ ਪ੍ਰਾਚੀਨ ਮੈਦਾਨ ਆ, ਦਰੇਸੀ ਮੈਦਾਨ, ਉਸ ਤੋਂ ਸ਼ੋਭਾ ਯਾਤਰਾ ਸ਼ੁਰੂ ਹੁੰਦੀਆਂ ਹਨ। ਤਾਂ ਉਸ ਦੇ ਰਸਤੇ ਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਕਿ ਦਰੇਸੀ ਰੋਡ ਦੇ ਉੱਤੇ ਜੋ ਪੁਰਾਣੀ ਸਬਜ਼ੀ ਮੰਡੀ ਹੈ, ਉਸ 'ਤੇ ਇੱਕ ਬਹੁਤ ਵਧੀਆ ਜਿਹੜਾ ਆਪਣਾ ਸਟਾਲ ਲੱਗਿਆ ਹੋਵੇਗਾ ਯੂਨੀਵਰਸਲ ਪ੍ਰੈਸ ਕਲੱਬ ਦਾ, ਔਰ ਉਸ ਸਟਾਲ ਦੇ ਤੋਂ ਅਸੀਂ 4 ਅਕਤੂਬਰ, 5 ਅਕਤੂਬਰ ਔਰ 6 ਅਕਤੂਬਰ ਨੂੰ ਅਟੁੱਟ ਜਿਹੜਾ ਉਹ ਲੰਗਰ ਆਮ ਲੋਕਾਂ ਦੇ ਲਈ ਲਗਾਇਆ ਜਾਏਗਾ ਔਰ ਉਸ ਦਾ ਪ੍ਰਬੰਧ ਜਿਹੜਾ ਪੂਰੀ ਤਰ੍ਹਾਂ ਅਸੀਂ ਸਾਰੇ ਸਾਥੀਆਂ ਨੇ ਮੁਕੰਮਲ ਕਰ ਲਿਆ ਹੈ। ਔਰ ਅਸੀਂ ਲੁਧਿਆਣਾ ਸ਼ਹਿਰ ਦੇ ਸ਼ੋਭਾ ਯਾਤਰਾ ਕੱਢਣ ਵਾਲੀਆਂ ਸੰਸਥਾਵਾਂ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਧਾਰਮਿਕ ਪ੍ਰੋਗਰਾਮ ਦੇ ਵਿੱਚ, ਜੋ ਕਿ ਇੱਕ ਬੜਾ ਵੱਡਾ ਯੂਨੀਵਰਸਲ ਪ੍ਰੈਸ ਕਲੱਬ ਦੇ ਜਿੰਨੇ ਮੈਂਬਰ ਹਨ, ਉਹਨਾਂ ਦਾ ਇੱਕ ਬਹੁਤ ਵੱਡਾ ਇਹ ਉਪਰਾਲਾ ਹੋਇਆ ਹੈ ਔਰ ਜੋ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਹੈ, ਤਾਂ ਮੇਰੀ ਸ਼ਹਿਰ ਵਾਸੀਆਂ ਨੂੰ ਇਸ ਦਿਹਾੜੇ ਦੀ ਲੱਖ ਲੱਖ ਵਧਾਈ ਹੈ ਅਤੇ ਸਾਰੇ ਜਿਹੜੇ ਹਨ ਉਸ ਅਟੁੱਟ ਲੰਗਰ ਦੇ ਵਿੱਚ ਆ ਕੇ ਆਪਣਾ ਪ੍ਰਸ਼ਾਦ ਜਿਹੜਾ ਉਹ ਗ੍ਰਹਿਣ ਕਰਨਗੇ। ਤਾਂ ਹੁਣ ਰਜਿੰਦਰ ਧਵਨ ਜੀ, ਜੋ ਸਾਡੇ ਕੈਸ਼ੀਅਰ ਨੇ, ਉਹ ਤੁਹਾਨੂੰ ਵਿਸਤਾਰ ਨਾਲ ਦੱਸਣਗੇ।
ਦੇਖੋ ਜੀ, ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਵਾਲਮੀਕੀ ਮਹਾਰਾਜ ਕੀ ਜੈ। ਜੇ ਅਸੀਂ ਗੱਲ ਕਰਦੇ ਹਾਂ ਜੀ ਧਰਮ ਦੀ ਅਤੇ ਵਾਲਮੀਕੀ ਮਹਾਰਾਜ ਜੀ ਦੀ, ਤਾਂ ਉਹਨਾਂ ਦੀ ਮਹਿਮਾ ਅਪਰੰਪਾਰ ਹੈ। ਇੰਨਾ ਵੱਡਾ ਜਿਹੜਾ ਇਤਿਹਾਸ ਹੈ, ਉਹਨਾਂ ਨੇ ਕਿੰਨੇ ਸਾਲਾਂ ਪਹਿਲਾਂ ਹੀ ਰਾਮ ਜੀ ਦੀ ਸਾਰੀ ਜੀਵਨੀ ਲਿਖਤੀ ਸੀਗੀ। ਸਾਨੂੰ ਸਾਰਿਆਂ ਨੂੰ ਇਹ ਜਿਹੜਾ ਮਤਲਬ ਕਿ ਇਹ ਜਿਹੜਾ ਉਤਸਵ ਹੈ, ਕੁਛ ਲੋਕ ਸੋਚਦੇ ਨੇ ਕਿ ਇਹ ਜਿਹੜਾ ਉਤਸਵ ਹੈ ਖਾਲੀ ਐਸਸੀ ਭਾਈਚਾਰੇ ਦਾ ਹੈ। ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ। ਵਾਲਮੀਕੀ ਮਹਾਰਾਜ ਜੀ ਸਾਡੇ ਸਾਰਿਆਂ ਦੇ ਮਤਲਬ ਕਿ ਧਰਮ ਦੇ ਉੱਪਰ ਹੈ, ਜਿਨ੍ਹਾਂ ਨੇ ਰਾਮ ਜੀ ਦਾ ਜੀਵਨ ਲਿਖਿਆ, ਇਹ ਸਾਰਿਆਂ ਦੇ ਗੁਰੂ ਨੇ ਜੇ ਦੇਖਿਆ ਜਾਵੇ। ਇਸ ਕਰਕੇ ਸਾਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਇਹ ਸਿਰਫ ਐਸਸੀ ਭਾਈਚਾਰੇ ਦਾ ਇੱਕ ਜਨਮ ਉਤਸਵ ਹੈ ਜਾਂ ਯਾਤਰਾ। ਇਹ ਤਾਂ ਸਾਡੇ ਪਰਮੇਸ਼ਰ ਵਾਲਮੀਕੀ ਮਹਾਰਾਜ ਜੀ ਨੇ ਰਾਮ ਜੀ ਦਾ ਦੇਖੋ ਸਾਰਾ ਇਤਿਹਾਸ ਲਿਖਿਆ, ਉਹਨਾਂ ਦੇ ਪਰਿਵਾਰ ਨੂੰ ਸੰਭਾਲਿਆ। ਅਸੀਂ ਤਾਂ ਉਹਨਾਂ ਦਾ ਦੇਣਾ ਦੇ ਵੀ ਨਹੀਂ ਸਕਦੇ ਦੇਖਿਆ ਜਾਵੇ ਤਾਂ। ਜੇ ਅਸੀਂ ਵੈਸੇ ਗੱਲ ਕਰਦੇ ਹਾਂ, ਸਾਨੂੰ ਸਾਰਿਆਂ ਨੂੰ ਮਿਲ ਕੇ ਪੂਰਾ ਸਹਿਯੋਗ ਕਰਨਾ ਚਾਹੀਦਾ। ਅਤੇ ਪ੍ਰਧਾਨ ਜੀ ਨੇ ਜਿੱਦਾਂ ਦੱਸਿਆ ਵੀ ਇਹ ਚਲੋ ਸੁਭਾਗਿਆ ਸਾਨੂੰ ਪ੍ਰਾਪਤ ਹੋਇਆ ਸਾਰਿਆਂ ਨੂੰ ਦਸਵੰਧ ਕੱਢਣ ਦਾ ਅਤੇ ਲੰਗਰ ਲਗਾਉਣ ਦਾ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ। ਅਤੇ ਅਸੀਂ ਬਾਕੀ ਵੀ ਸਾਰੇ ਸ਼ਹਿਰ 'ਚ ਹੋਰ ਵੀ ਜਿੰਨੇ ਵੀ ਪੱਤਰਕਾਰ ਭਾਈਚਾਰਾ ਹੈਗਾ ਜਾਂ ਉਹਨਾਂ ਦਾ ਹੋਰ ਵੀ ਕਲੱਬ ਆ, ਉਹ ਵੀ ਸਾਡੇ ਨਾਲ ਅਗਰ ਆ ਕੇ ਇਸ ਉਤਸਵ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਮੋਸਟ welcome ਕਹਿੰਦੇ ਹਾਂ। ਅਤੇ ਬਾਕੀ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਜਾਂ ਕਿਸੇ ਵੀ ਆਪਣਾ ਪੱਤਰਕਾਰ ਭਾਈਚਾਰਾ ਹੈ ਜਾਂ ਕੋਈ ਸਾਡਾ ਸੱਜਣ ਮਿੱਤਰ ਹੈ ਜਾਂ ਪੱਤਰਕਾਰਤਾ ਤੋਂ ਹਟ ਕੇ ਵੀ ਕੋਈ ਮੈਂਬਰ ਹੈਗਾ ਜਾਂ ਕੋਈ ਸਰਦਾਰ ਹੈ, ਚਾਹੇ ਹਿੰਦੂ ਹੈ, ਚਾਹੇ ਜੋ ਵੀ ਧਰਮ ਨੂੰ ਬਿਲੋਂਗ ਕਰਦਾ, ਉਹ ਵੀ ਸਾਡੇ ਨਾਲ ਕੱਲ੍ਹ 4 ਤਰੀਕ ਨੂੰ, 5 ਤਰੀਕ ਨੂੰ, 6 ਤਰੀਕ ਨੂੰ ਰੈਗੂਲਰ ਹੈ ਉਤਸਵ ਚੱਲਣਾ, ਸਹਿਯੋਗ ਦੇਣ ਤਾਂ ਕਿ ਇਹ ਜਿਹੜਾ ਉਤਸਵ ਹੈਗਾ ਅਸੀਂ ਆਪਣਾ ਉਤਸਵ ਮੰਨ ਕੇ ਸਾਰੇ ਭਾਈਚਾਰੇ ਨੂੰ ਅੱਗੇ ਮਿਲ ਕੇ ਵਧਾਈਏ। ਅਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ ਵਾਲਮੀਕੀ ਸਮਾਜ ਦੀਆਂ। ਅਤੇ ਯੂਨੀਵਰਸਲ ਕਲੱਬ ਦੇ ਵਿੱਚ ਜਿਹੜੇ ਸਾਡੇ ਆ ਮੈਸੇਜ ਸਾਡਾ ਸੁਣ ਰਹੇ ਨੇ, ਅਗਰ ਕੋਈ ਪੱਤਰਕਾਰ ਭਾਈਚਾਰਾ ਜਿਹੜਾ ਸਾਡੇ ਨਾਲ ਨਹੀਂ ਵੀ ਜੁੜਿਆ ਜਾਂ ਜੁੜਨਾ ਚਾਹੁੰਦਾ ਯੂਨੀਵਰਸਲ ਪ੍ਰੈਸ ਕਲੱਬ ਨਾਲ, ਤਾਂ ਉਹ ਸਾਡੇ ਨਾਲ ਆ ਕੇ ਜੁੜ ਸਕਦਾ। ਬਹੁਤ ਬਹੁਤ ਧੰਨਵਾਦ। ਅਤੇ ਯੂਨੀਵਰਸਲ ਕਲੱਬ ਵੈਸੇ ਵੀ ਅੱਗੇ ਵੀ ਜਨ ਕਲਿਆਣ ਵਾਸਤੇ ਹਰ ਤਰ੍ਹਾਂ ਦੇ ਜਿਹੜੇ ਕਰਮ ਨੇ ਉਹ ਕਰਦਾ ਰਹਿੰਦਾ ਅਤੇ ਅੱਗੇ ਵੀ ਕਰਦਾ ਰਹੇਗਾ। Thank you ਜੀ।
ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਔਰ ਸਾਰੇ ਸਾਡੇ ਸਮਾਜ ਦੇ ਭਰਾ ਚਾਹੇ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਰੱਖਦੇ ਆ, ਚਾਹੇ ਵੀ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ, ਜਿਹੜੇ ਕਿ ਅੱਜ ਪ੍ਰਗਟ ਦਿਵਸ ਅੱਜ ਅਕਤੂਬਰ ਦਾ ਮਹੀਨਾ ਚੱਲ ਰਿਹਾ ਵਾ, 10ਵਾਂ ਮਹੀਨਾ ਸਾਰਾ ਆ ਰਿਹਾ ਵਾ। ਉਸ ਵਿੱਚ ਸਾਰੇ ਸਮਾਜ ਰਲ ਕੇ ਜੋ ਸ਼ੁਭ ਯਾਤਰਾ ਵੀ ਨਿਕਲ ਰਹੀਆਂ ਨੇ, ਉਹਨਾਂ ਸਤਸੰਗ ਵੀ ਕਈ ਕਰ ਰਹੇ ਨੇ, ਜਿਹਦੇ ਵਿੱਚ ਤਕਰੀਬਨ ਸਾਡੇ ਯੂਨੀਵਰਸਲ ਕਲੱਬ ਵੱਲੋਂ ਜਿਹੜਾ ਕਿ ਤਕਰੀਬਨ 3 ਦਿਨ ਦਾ ਲਗਾਤਾਰ ਜਿਹੜੇ ਸ਼ੁਭ ਯਾਤਰਾ ਨਿਕਲੀਆਂ ਨੇ, ਉਹਦੇ 'ਚ ਸਾਡਾ ਲੰਗਰ ਸਾਡੇ ਯੂਨੀਵਰਸਲ ਕਲੱਬ ਵੱਲੋਂ, ਡੀ.ਪੀ. ਖੋਸਲਾ ਜੀ ਵੱਲੋਂ, ਸੰਦੀਪ ਸ਼ਰਮਾ ਜੀ ਵੱਲੋਂ, ਸਾਡੇ ਸਾਰਿਆਂ ਵੱਲੋਂ ਜਿਹੜਾ ਅਸੀਂ ਕਰ ਰਹੇ ਹਾਂ। ਉਹਦੇ ਵਿੱਚ ਸਾਰਾ ਕਰਕੇ ਸਾਰੇ ਕਲੱਬ ਦੇ ਮੈਂਬਰ, ਸਾਰੇ ਅਹੁਦੇਦਾਰ ਰਲ ਕੇ ਕਰ ਰਹੇ ਹਾਂ, ਜਿਹੜਾ ਕਿ 3, 4, 5, 6 ਤੇ ਜਿਹੜਾ ਕਿ ਲਗਾਤਾਰ ਤੇ ਹਾਂ, ਜਿਹੜਾ ਕਿ ਲਗਾਤਾਰ ਸਾਡੇ ਕੋਲ ਚੱਲਿਆ ਗਿਆ, 4-5 ਦਿਨ ਲਗਾਤਾਰ ਜਿਹੜਾ ਕਿ ਲੰਗਰ ਲੱਗੇਗਾ।
4, 5, 4, 5।
ਔਰ ਇਹ ਪੂਰਾ ਜਿਹੜੇ ਯਾਤਰੀ ਜਿੰਨੇ ਵੀ ਲੋਕ ਆਉਣਗੇ, ਸੰਗਤ ਆਏਗੀ, ਉਹ ਸਾਰੇ ਲਈ ਲੰਗਰ ਯੂਨੀਵਰਸ ਕਲੱਬ ਵੱਲੋਂ ਹੋਏਗਾ। ਔਰ ਅਸੀਂ ਸਾਰਿਆਂ ਨੂੰ ਜੀ ਆਇਆਂ, ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਆ ਕੇ ਇੱਥੇ ਆ ਲੰਗਰ ਛਕੋ, ਨਾਲੇ ਆ ਕੇ ਪਾਓ ਔਰ ਗੁਰੂ ਦਾ ਆਨੰਦ ਮਾਣੋ ਸਾਰੇ, ਭਗਵਾਨ ਵਾਲਮੀਕੀ ਦਾ ਆਨੰਦ ਮਾਣੋ ਸਾਰੇ, ਉਹਨਾਂ ਦੀ ਸ਼ੋਭਾ ਦੇ ਸਾਰੇ ਪੱਖਾ ਹੋਈਏ। ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜੈ ਵਾਲਮੀਕੀ।